ਜਦੋਂ ਵੀਰ ਇਕੱਠੇ ਹੋ ਕੇ ਰੋਟੀ ਖਾਂਦੇ ਹੋਣਗੇ ਤਾਂ ਮਾਂ ਦੀਆਂ ਹੱਥਾਂ ਦੀਆਂ ਰੋਟੀਆਂ ਜਿਹੜੀਆਂ ਖਾਧੀਆਂ ਸੀ, ਉਹਨਾਂ ਦੀ ਯਾਦ ਤਾਂ ਯਾਰ ਜ਼ਰੂਰ ਆਉਂਦੀ ਹੋਊਗੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਯਾਰ। ਜਦੋਂ ਵੀਰ ਨੂੰ ਪਹਿਲੀ ਤਨਖਾਹ ਮਿਲਦੀ ਹੈ ਨਾ, ਤਾਂ ਨਵਾਂ ਮੋਟਰਸਾਈਕਲ ਕਢਵਾ ਲਿਆਂਦਾ ਬਾਈ ਨੇ। ਤਾਂ ਦੇਖੋ ਪਰਿਵਾਰ ਦੀ ਕਿੰਨੀ ਖੁਸ਼ੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆ ਜਦੋਂ ਮਿਸਤਰੀ ਕੁਝ ਰਦੇ ਪਰਦੇ ਤੇ ਲਾ ਆਂਦਾ ਨਾ, ਤੇ ਉਧਰੋਂ ਗਵਾਂਢੀ ਆ ਕੇ ਕਹਿੰਦੇ ਆ ਵੀ ਸਾਡੇ ਕੰਨੀ ਕੰਧ ਲਈ ਆਉਂਦਾ ਮਿਸਤਰੀ ਤੂੰ, ਤੇ ਮਿਸਤਰੀ ਕਹਿੰਦਾ ਵੀ ਮੈਂ ਤਾਂ ਬਿਲਕੁਲ ਸਹੀ ਕੱਢੀ ਜਾਂਦਾ ਕੰਧ। ਸੋਨੂੰ ਕੀ ਲੱਗਦਾ ਦੋਸਤੋ, ਸਹੀ ਨਿਕਲ ਰਹੀ ਹੈ ਕੰਧ? ਦੱਸਿਓ ਜ਼ਰੂਰ ਕਮੈਂਟ ਕਰਕੇ। ਜਦੋਂ ਵੀਰ ਨੇ ਵਿਦੇਸ਼ੋਂ ਆਉਣਾ ਹੁੰਦਾ ਨਾ ਆਪਣੇ ਪਿੰਡ ਨੂੰ, ਤਾਂ ਦੇਖੋ ਭੈਣ ਆਪਣੇ ਭਰਾ ਦਾ ਜਾ ਕੇ ਨਾ ਕਿੰਨਾ ਵਧੀਆ ਸਵਾਗਤ ਕਰਦੀ ਹੈ। ਸੱਚੀ ਯਾਰ, ਭੈਣ ਭਰਾ ਦਾ ਰਿਸ਼ਤਾ ਬਹੁਤ ਹੀ ਪਿਆਰਾ ਰਿਸ਼ਤਾ ਹੁੰਦਾ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਆਹ ਕੁੜੀ ਮੁੰਡੇ ਦਾ ਨਾ ਇੱਕ ਮੁਕਾਬਲਾ ਕਰਾਇਆ ਜਾਂਦਾ ਵੀ ਜਿਹੜਾ ਛੇਤੀ ਗੋਲਗੱਪੇ ਖਾਊਗਾ ਨਾ, ਤਾਂ ਉਹਨੂੰ ਇੱਕ ਇਨਾਮ ਮਿਲੂਗਾ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ।